ਇਹ ਤਾਂ ਉਹਦਾ ਤਾਂ ਬੋਰਡ ਲਾਤਾ ਮੂਹਰੇ ਚੱਕ ਕੇ ਸਰ ਅਲਮਾਰੀਆਂ ਖੜੀ ਕਰ। ਇਹੀ ਤਾਂ ਦੇਖਣਾ ਵੀ ਤੁਸੀਂ ਕਿਆ ਪੜ੍ਹੇ ਹੋਏ ਹੋ। ਕਿੰਨਾ ਔਖਾ ਹਸਪਤਾਲ ਬਣਾਇਆ, ਕਿੰਨਾ ਵਿਰੋਧ ਕਰਦੇ।
ਪਿਛਲਾ ਪੋਰਸ਼ਨ ਜੇ ਦੇਖਦੇ ਆ, ਪਿੱਛੇ ਤੇ ਆਉਂਦੇ ਮੇਰੇ ਉੱਪਰ ਨਹੀਂ ਬੈਕ।
ਇਹ ਅਲਮਾਰੀ ਚੁਕਾਓ ਇੱਥੋਂ। ਬੰਦੇ ਬੁਲਾਓ ਦੋ ਆਪਣੇ ਇੱਥੇ, ਕੱਢੋ ਅਲਮਾਰੀ ਬਾਹਰ।
ਆ ਜਾਓ ਰਾਹੁਲ ਭਾਜੀ। ਆ ਕਰੀ।
ਅਲਮਾਰੀ ਪਹਿਲਾਂ ਸਿਰੇ ਪਿੱਛੇ ਵੀ
ਰਹਿਣ ਦਾ ਬੁਲਾ ਲੈ।
ਇਹ ਕਿਆ ਫੇਰ ਨਾਲ?
ਇਹ ਤਾਂ ਵੈਸੇ ਹੀ ਹੈ। ਦੇਖੀ ਬੇਦੀ ਜਾਲੇ ਜੁੜੇ ਜਾਲੇ ਕਰਦੇ ਬੜੇ ਸਾਰੇ ਕੋਈ ਲੱਗ ਗਏ ਲੱਗੇ ਬੇਦੀ ਲੱਗੇ।
ਇੱਥੇ ਡਾਕਟਰ ਸਾਹਿਬ ਨੂੰ ਬੁਲਾਓ।
ਡਾਕਟਰ ਸਾਹਿਬ।
ਅੱਛਾ।
ਇਹ ਕਿਹਨੇ ਹੁਕਮ ਦਿੱਤਾ ਵੀ ਇੱਥੇ ਅ- ਅਲਮਾਰੀ ਖੜੀ ਕਰ ਦੋ ਤੇ ਜਾਲੀ ਬਚਾ ਦਿਓ?
ਸਰ, ਐਕਚੁਅਲੀ ਮੈਂ
ਹਾਂਜੀ।
ਐਸਐਮਓ ਸਾਹਿਬ ਨੂੰ।
ਐਸਐਮਓ ਸਾਹਿਬ ਕੌਣ ਹੈ ਇੱਥੇ ਐਸਐਮਓ?
ਚਾਰਜ।
ਮੇਰੀ ਗੱਲ ਕਰੋ ਐਸਐਮਓ ਨਾਲ। ਕਿਹੜਾ ਐਸਐਮਓ ਇੱਥੇ? ਕਿਹੜਾ ਲੈ ਕੇ ਐਸਐਮਓ ਆ ਗਿਆ ਇੱਥੇ? ਕਿੱਥੇ ਦਾ ਐਸਐਮਓ ਰਹਿਣ ਵਾਲਾ?
ਉਹ ਵੈਸੇ ਮੋਹਾਲੀ ਦੇ ਉੱਦਾਂ ਜਿਨ੍ਹਾਂ ਨੂੰ ਚਾਰਜ।
ਉੱਧਰ ਹੀ ਭੇਜ ਦਿੰਦੇ ਉਹਨਾਂ ਨੂੰ। ਉੱਥੇ ਕਿਆ ਕਰਨਾ, ਇੱਥੇ ਸਾਨੂੰ ਲੋੜ ਹੈ ਜੀ ਐਸਐਮਓ।
ਹਾਂਜੀ।
ਆ ਜਾਲੇ ਅੰਬੂਰੇ ਅਲਮਾਰੀ ਖੜੀ ਕਰ।
ਮੈਂ ਉਹਨਾਂ ਨੂੰ ਮੈਸੇਜ
ਪੜ੍ਹੇ ਲਿਖੇ ਡਾਕਟਰ ਪੋਸਟ ਗ੍ਰੈਜੂਏਟ ਹੁੰਦਾ।
ਹਾਂਜੀ, ਮੈਂ ਗੱਲ ਕਰਾ ਦਿੰਦਾ, ਜਿਹਨਾਂ ਕੋਲ ਆਰਜੀ ਚਾਰਜ ਦਿੱਤਾ ਉਹਨਾਂ ਨੂੰ ਮੈਂ ਕਰਾ ਦਿੰਦਾ।
ਹੈਲੋ।
ਉੱਥੋਂ ਆਉਂਦੇ ਹੋ?
ਹਾਂਜੀ ਡਾਕਟਰ ਸਾਹਿਬ, ਨਮਸਕਾਰ।
ਹਾਂਜੀ।
ਕਿੰਨੇ ਦਿਨ
ਡਾਕਟਰ ਸਾਹਿਬ, ਸਾਬਕਾ ਮੰਤਰੀ ਮਦਨ ਮੋਹਨ ਮਿੱਤਲ ਜੀ ਗੱਲ ਕਰ ਰਹੇ।
ਕਿੰਨੇ ਦਿਨ ਵਾਸਤੇ ਆਉਂਦੇ ਆ?
ਵੈਸੇ ਤਾਂ ਫਿਕਸ ਨਹੀਂ ਹੈ।
ਹਲੋ ਜੀ, ਐਸਐਮ ਜਿਹੜੇ ਇੰਚਾਰਜ ਹੈ।
ਐਸਐਮਓ ਸਾਹਿਬ, ਸਤਿ ਸ਼੍ਰੀ ਅਕਾਲ। ਕੀ ਨਾਂ ਤੁਹਾਡਾ ਬੇਟੇ? ਮੈਂ ਮਦਨ ਮੋਹਨ ਮਿੱਤਲ, ਪੂਰਬ ਮੰਤਰੀ ਬੋਲ ਰਿਹਾ। ਅੱਛਾ, ਇੱਥੇ ਤੁਸੀਂ ਨੰਗਲ ਕਿੰਨੇ ਦਿਨ ਵਾਸਤੇ ਆਉਂਦੇ ਆ? ਜੋ ਤੁਸੀਂ ਦੇਖਿਆ ਉੱਥੇ ਜਿਹੜਾ ਬਾਹਰ ਰਿਸੈਪਸ਼ਨ ਬਣਾਈ ਵੀ ਹੈ, ਉੱਥੇ ਦੇਖਿਆ ਵੀ ਅਲਮਾਰੀ ਕਿੱਥੇ ਖੜੀ ਕੀਤੀ ਵੀ ਹੈ?
ਨਹੀਂ, ਰੀਸੈਂਟਲੀ ਲੱਗੀ ਹੈ, ਜਾਲੇ ਲੱਗੇ ਹੋਏ ਆ ਉੱਥੇ। ਮੈਂ ਮੈਂ ਵੀ ਚਾਰ ਜਮਾਤਾਂ ਪੜ੍ਹ ਕੇ ਆਇਆ ਹਾਂ, ਮੈਂ ਅਨਪੜ੍ਹ ਨਹੀਂ ਹੈਗਾ। ਅੱਠ ਕਰੋੜ ਰੁਪਇਆ ਖਰਚ ਕੇ ਹਸਪਤਾਲ ਬਣਾਇਆ ਸੀ ਔਰ ਇਹ ਰਾਣਾ ਰਾਣਾ ਡਟ ਕੇ ਵਿਰੋਧ ਕਰਦਾ ਸੀ। ਤੁਸੀਂ ਸਾਡੀ ਆ ਇੱਜ਼ਤ ਕੀਤੀ ਹੈ, ਜਿੱਥੇ ਲਿਖਿਆ ਹੋਇਆ ਹੈ ਕਿ ਆ ਜਿੱਥੇ ਬੋਰਡ ਲੱਗਿਆ ਹੋਇਆ ਇਨਾਗੂਰੇਸ਼ਨ ਦਾ, ਉਹਦੇ ਮੂਹਰੇ ਅਲਮਾਰੀ ਖੜੀ ਕਰਤੀ, ਜਾਲਿਆਂ ਦਾ ਭਰਿਆ ਪਿਆ ਸਾਰਾ।
ਪਿਛਲਾ ਜੰਤਰ ਤੇ ਸਾਫ਼ ਕਰ ਦਿਓ।
ਆ ਤੁਸੀਂ ਸਾਡੀ ਇੱਜ਼ਤ ਕਰਦੇ ਆ?
ਕਰਦੇ ਸਾਫ਼ ਕਰ ਦੋ ਸਾਫ਼ ਜੀ। ਚੱਲ ਜਿੰਨਾ ਪੁੱਤ ਉਹਨਾਂ ਕਰ, ਫਿਰ ਬਾਕੀ ਬਾਅਦ ਚ ਦੇ।
ਨਹੀਂ ਨਹੀਂ, ਅਲਮਾਰੀ ਬੇਟੇ, ਅਲਮਾਰੀ ਅਲਮਾਰੀ ਨਹੀਂ ਕੱਲੀ, ਅਲਮਾਰੀ ਦੇ ਨਾਲ ਜਾਲੇ ਵੀ ਲੱਗੇ ਹੋਏ ਆ। ਸਾਰੀਆਂ ਮੈਂ ਫੋਟੋ ਖਿੱਚੀਆਂ।
ਪੋਸਟਰ ਵੀ ਲਾਇਆ ਬਾਹਰ ਹੀ ਬੰਦ।
ਉਹ ਪਰਲੇ ਪਾਸੇ, ਉਹ ਪਰਲੇ ਪਾਸੇ ਉਹ।
ਸਟੀਕਰ ਲਾ।
ਇੱਕ ਹੋਰ ਦੁਕਾਨ ਹੈ ਹਲੇ, ਇੱਕ ਇੱਕ ਸੀਨ ਦਿਖਾਇਆ, ਤੁਹਾਨੂੰ ਹੋਰ ਦੁਕਾਨ ਹੈ ਬੇਟੇ, ਇੱਧਰ ਅੱਛਾ, ਲਾਇਓ ਨਾ।
ਬੇਟੇ, ਹਲਦੀ ਲਾਇਓ ਨਾ ਇਹਨੂੰ, ਹਲਦੀ ਨਾ ਲਾਇਓ ਨਾ।
ਹੈਲੋ।
ਹਲਦੀ ਨਾ ਲਾਇਓ।
ਅੱਛਾ, ਵੈਸੇ ਵੇਸਟ ਪੇਪਰ
ਜਾਲੇ ਲੱਗੇ ਰਹਿੰਦੇ ਜਾਲੇ।
ਇੱਥੇ ਕਿਆ ਲਿਖਿਆ ਹੋਇਆ?
ਤੂੰ ਜਬ ਤੱਕ ਸਰ ਜੱਜ ਹੋਏਗਾ।
ਇਹ ਹੈ ਉਹ ਬੇਦੀ ਜੀ।
ਪਲੀਜ਼।
ਹਾਂ, ਲੈ ਮੈਂ
ਜੈ ਸ਼੍ਰੀ ਰਾਮ। ਅੱਗੇ ਨੂੰ
ਉਹ ਰਾਤ ਨੂੰ ਨਹੀਂ ਜਾਂਦਾ।
ਸ਼ਾਬਾਸ਼, ਮੈਂ
ਇੱਥੇ ਲਿਖਿਆ ਹੋਇਆ ਹੈ, ਲਾਲਾ ਲਾਜਪਤ ਰਾਏ ਮੈਮੋਰੀਅਲ ਸਿਵਲ ਹਸਪਤਾਲ ਦਾ ਉਦਘਾਟਨ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੁੱਖ ਮੰਤਰੀ ਪੰਜਾਬ ਜੀ ਨੇ ਆਪਣੇ ਕਰ ਕਮਲਾਂ ਨਾਲ ਬਾਰਾਂ ਦੋ ਦੋ ਹਜ਼ਾਰ ਸੋਲਾਂ ਨੂੰ ਮਾਨਯੋਗ ਮਦਨ ਮੋਹਨ ਮਿੱਤਲ, ਕੈਬਨਿਟ ਮੰਤਰੀ ਤੇ
ਇਹ ਸਾਰੀ ਇਹਨਾਂ ਦੀ
ਜੋ ਜੋ
ਮਾਨਯੋਗ
ਦੇਣ ਹੈ।
ਬਣਾ।
ਇਹ ਹਸਪਤਾਲ ਬਣਾਉਂਦੇ ਕੱਲ੍ਹ ਨੂੰ ਤੇ ਉਸ ਮਿਨਿਸਟਰ ਨੂੰ ਦੇਖੋ, ਚੰਡੀਗੜ੍ਹੋਂ ਆਏ ਸਪੈਸ਼ਲ।
ਹਾਂਜੀ, ਤਕਨੀਕੀ ਸਿੱਖਿਆ ਮੰਤਰੀ।
ਸੁਧੀਰ ਕੁਮਾਰ। ਮੈਂ ਤੁਹਾਨੂੰ ਇਹ ਬੇਟੇ ਮੇਰੀ ਗੱਲ ਸੁਣੋ ਪਹਿਲੇ, ਮੈਂ ਬੜਾ ਹੌਟ ਹੈ ਇਸ ਟਾਈਮ।
ਕਿਸੇ ਨੇ ਕਿਹਾ ਸਾਨੂੰ ਇਹਦਾ ਧਿਆਨ ਨਹੀਂ ਹੈ। ਇਸ ਤਰ੍ਹਾਂ ਉਹ ਚੀਜ਼ ਦਾ ਪਤਾ ਨਹੀਂ, ਲੇਕਿਨ ਜ਼ਰੂਰੀ ਹੋਏਗਾ ਤਾਂ ਆਊਗਾ ਹੀ।
ਮੈਂ ਦੇਖ ਰਿਹਾ ਵੀ ਤੁਸੀਂ ਜਿੱਥੇ ਆ ਬੋਰਡ ਲੱਗਿਆ ਮ- ਮਾਨਯੋਗ ਮੁੱਖ ਮੰਤਰੀ ਦਾ ਔਰ ਜਿੱਥੇ ਇੱਕ ਪਾਸੇ ਮੇਰਾ ਲੱਗਿਆ ਸੀ, ਇੱਕ ਪਾਸੇ ਅਲਮਾਰੀ ਖੜੀ ਕਰਤੀ, ਜਾਲੇ ਲੱਗੇ ਪਏ, ਇੱਥੇ ਤੁਸੀਂ ਕਾਗਜ਼ ਲਾ ਕੇ ਉਹਨੂੰ ਦਿਖਾਤਾ, ਬੰਦ ਕਰਤਾ ਤਾਂ ਕਿ ਪੜ੍ਹ ਨਾ ਸਕੇ ਕੋਈ।
ਪਹਿਲਾਂ ਤਾਂ ਹੈ ਹੀ ਨਹੀਂ ਸੀ।
This is what you people do? This is how you show the respect to my chief minister?
ਮੈਂ ਇਹ ਵੀ ਕभी ਹੈਲਥ ਮਿਨਿਸਟਰ ਨੇ ਹੈਲਥ ਮਿਨਿਸਟਰ।
ਜੈ ਸ਼੍ਰੀ ਰਾਮ। ਜੈ ਜੈ
ਦੇਖ ਲਿਆ ਡਾਕਟਰ ਸਾਹਿਬ ਕਿਆ ਕਰਿਆ ਹੋਇਆ ਤੁਸੀਂ?
ਆਏ ਦੋਸਤ ਇੱਧਰ ਆਏ ਦੀਪਕ ਆਇਆ ਸਵਾਲ ਕਰਨੀ।
ਇਹ ਸਾਡੀ ਇੱਜ਼ਤ ਹੋ ਰਹੀ ਹੈ ਇੱਥੇ? ਅੱਠ ਕਰੋੜ ਰੁਪਇਆ ਮਿਊਨਿਸਪੈਲਿਟੀ ਦਾ ਇੱਥੇ ਖਰਚ ਹੋਇਆ ਹੋਇਆ।
ਹਾਂ, ਇਹ ਮਿੱਤਲ ਸਾਹਿਬ ਦੀ ਦੇਣ ਹੈ ਇਹ।
ਉਦਘਾਟਨ ਪ- ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਜੀ।
ਲਿਫਟ ਲਵਾਈ ਪ੍ਰਕਾਸ਼ ਸਿੰਘ ਬਾਦਲ ਦੀ ਵੀ ਤੁਸੀਂ ਤਾਂ ਢੱਕ ਦਿੱਤੀ, ਮੈਂ ਤਾਂ ਕਿਹੜੇ ਵਾਕਫ।
ਹਾਂ,
ਹੈਲੋ, ਆ ਜਾ
ਅਨੀਲ ਜੋਸ਼ੀ ਜੀ ਥੱਲੇ ਖੜੇ,
ਸਰਕਾਰਾਂ ਆਉਂਦੀਆਂ ਜਾਂਦੀਆਂ, ਸਰਕਾਰਾਂ ਦੀ ਕਿਹੜੀ ਗੱਲ ਹੈ?
ਆਪ ਕੱਟ ਗਿਆ ਸੀ।
ਸੁਨੀਲ।
ਮੈਂ ਨਹੀਂ ਕਰਨਾ।
ਚਲੋ ਠੀਕ ਹੈ ਜੀ।
ਮਤਲਬ should I write to somebody ਕਿ this is what is happening here?
ਪਰ ਚੰਗਾ ਲੱਗਦਾ ਮੈਂ ਆਪਣਾ ਉਦਘਾਟਨ ਜਾ ਕੇ ਦੇਖਾਂ ਵੀ ਕਿਉਂ ਢੱਕ ਦਿੱਤਾ, ਆਪਣੀ ਗੱਲ ਕਰਾਂ, ਪਰ ਮੇਰੇ ਤਾਂ ਮੁੱਖ ਮੰਤਰੀ ਢੱਕਤਾ ਤੁਸੀਂ। ਉਹ ਲਾਲਾ ਲਾਜਪਤ ਰਾਏ ਦੀ ਫੋਟੋ ਉੱਥੇ ਕਰਤੀ। ਇਹ ਡੇਢ ਸੌ ਸਾਲਾ ਲਾਲਾ ਲਾਜਪਤ ਰਾਏ ਦਾ ਜਨਮ ਦਿਨ ਮਨਾਇਆ ਜਾ ਰਿਹਾ, ਤਾਂ ਉਹਦੇ ਉਪਲਕਸ਼ 'ਚ ਸਾਰਾ ਕੰਮ ਕੀਤਾ। ਉਹ ਜਿਹੜਾ ਬੰਦਾ ਕਹਿੰਦਾ ਇੱਥੇ ਭੇਡ ਬੱਕਰੀਆਂ ਆਉਣਗੀਆਂ, ਉਹਦਾ ਬੋਰਡ ਸਭ ਤੇ ਮੂਹਰੇ ਲਾਇਆ ਹੋਇਆ। ਮੈਨੂੰ ਈਰਸ਼ਾ ਨਹੀਂ ਉਹਦੇ ਨਾਲ, ਇੱਕ ਹੋਰ ਲਾ ਦੋ ਭਾਵੇਂ ਉਹਦਾ। ਤੁਸੀਂ, I am very much shocked ਕਿ ਪੜ੍ਹੇ ਲਿਖਿਆ ਦਾ ਬਿਹੇਵੀਅਰ ਹੈ। ਲਾ ਦੋ ਇੱਕ ਅਲਮਾਰੀ ਹੋਰ ਲਾ ਦੋ, ਇੱਕ ਇੱਧਰ ਲਾ ਦੋ, ਇੱਕ ਉੱਧਰ ਲਾ ਦੋ। ਇਹ ਨੀਂਹ ਪੱਥਰ ਵਾਲਾ ਉਹ ਇਨਾਗੁਰੇਸ਼ਨ ਦਾ।